ਅਗਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਫਰਮਾਨ ਕਰਦੇ ਨੇ ਵੱਡੀ ਵਿਡਿਆਈ ਜਾਵਦਾ ਨਾਮ ਉਸ ਦੀ ਵਿਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਕਿਸ ਕਰਕੇ ਉਸ ਦਾ ਨਾਮ ਬਹੁਤ ਵੱਡਾ ਹੈ ਖੁਦੀ ਹਸਤੀ ਬਹੁਤ ਵੱਡੀ ਕਈ ਵਾਰ ਮਨੁੱਖ ਦਾ ਨਾਮ ਬਹੁਤ ਵੱਡਾ ਹੋ ਜਾਂਦਾ ਹੈ ਹਸਤੀ ਬਹੁਤ ਵੱਡੀ ਨਹੀਂ ਹੁੰਦੀ ਕਲਾ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗੁਣ ਬਹੁਤ ਵੱਡੇ ਨਹੀਂ ਨਾਮ ਬਹੁਤ ਵੱਡਾ ਹੈ ਤਾਕਤ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗਿਆਨ ਬਹੁਤ ਵੱਡਾ ਨਹੀਂ ਨਾਮ ਬਹੁਤ ਵੱਡਾ ਹੈ ਲੇਕਿਨ हे ਪ੍ਰਭੂ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਇਸ ਵਾਸਤੇ ਤੇਰਾ ਨਾਮ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਤੇਰੀ ਹਸਤੀ ਬਹੁਤ ਵੱਡੀ ਹੈ ਤੇਰੀ ਵਡਿਆਈ ਬਹੁਤ ਵੱਡੀ ਹੈ ਇਸ ਵਾਸਤੇ ਸਹੀ ਹੈ ਇਹ ਸੱਚ ਹੈ ਕਿ ਤੇਰੀ ਵਡਿਆਈ ਹਕੀਕਤ ਦੇ ਵਿੱਚ ਹੀ ਵਡਿਆਈ ਹੈ ਉਹ ਖੁਸ਼ ਆਮਦ ਨੇ ਵਦਾਖੇ ਗਲ ਨਹੀਂ ਆਖੀ ਗਈ ਘਟਾ ਕੇ ਗਲ ਨਹੀਂ ਆਖੀ ਗਈ ਵਢੀ ਵਢੇ ਆਈ ਜਾਂ ਸੱਚ ਨਿਆਉ हे ਪ੍ਰਮਾਤਮਾ ਇੱਕ ਤੇਰੀ ਦੂਜੀ ਬਹੁਤ ਵੱਡੀ ਵਢਾਈ ਹੈ ਕਿ ਤੇਰਾ ਨਿਆਉ ਵੀ ਸੱਚ ਤੇ ਖੜਾ ਹੈ ਤੂੰ ਸੱਚਾ ਨਿਆਉ ਕਰਦਾ ਹੈ ਅਗਰ ਮਨੁੱਖ ਨੂੰ ਐਸਾ ਅਹਿਸਾਸ ਹੋ ਜਾਏ ਕਿ ਇੱਕ ਐਸੀ ਅਦਾਲਤ ਵੀ ਹੈ ਜਿੱਥੇ ਰਿਸ਼ਵਤ ਨਹੀਂ ਚੱਲ ਸਕਦੀ ਕਿ ਤੇ ਸੱਚ ਜਿਸ ਦਾ ਇਨਸਾਫ ਵੀ ਸੱਚਾ ਹੈ ਅਗਰ ਐਸਾ ਮਨੁੱਖ ਨੂੰ ਬੋਧ ਹੋ ਜਾਏ ਤੇ ਉਸ ਅਦਾਲਤ ਦੇ ਬਹਿਦੇ ਮੁਤਾਬਕ ਅਜੀਵ ਹੈ ਜ਼ਮੀਨ ਦੇਤੇ ਜਿਤਨੀਆਂ ਅਦਾਲਤਾਂ ਨੇ ਸਭ ਦੇ ਬੂਏ ਬੰਦ ਕਰਨੇ ਪੈਣਗੇ ਲੋੜ ਵੀ ਨਹੀਂ ਉਨ੍ਹਾਂ ਨੂੰ ਕਿਉਂਕਿ ਐਸੇ ਬੰਦੇ ਨੂੰ ਰੱਬੀ ਨਿਯਮ ਦੀ ਸਮਝ ਆ ਗਈ ਰੱਬੀ ਕਾਨੂੰਨ ਦੀ ਸਮਝ ਆ ਗਈ ਤੇ ਜਿਸ ਨੂੰ ਰੱਬੀ ਕਾਨੂੰਨ ਦੀ ਸਮਝ ਆ ਗਈ ਰੱਬ ਦੇ ਕਾਨੂੰਨ ਵਿੱਚ ਇਹ ਹੈ ਕਿ ਨਾ ਤੂੰ ਕਿਸੇ ਨੂੰ ਦੁੱਖ ਦੇ ਤੇ ਨਾ ਖੁਦ ਦੁਖੀ ਹੋ ਕਿਉਂਕਿ ਦੂਜੇ ਨੂੰ ਦੁੱਖ ਦੇਵੇਂਗਾ ਪਲਟ ਕੇ ਦੁੱਖ ਵਾਪਸ ਆਏਗਾ ਦੂਜੇ ਨੂੰ ਕਲੇਸ਼ ਦੇਵੇਂਗਾ ਪਲਟ ਕੇ ਕਲੇਸ਼ ਵਾਪਸ ਆਵੇਗਾ ਦੂਜੇ ਨੂੰ ਤੂੰ ਛਲੇਗਾ لازਮੀ ਤੂੰ ਵੀ ਛਲੇ ਆ ਜਾਏਗਾ ਦੂਜੇ ਨੂੰ ਤੂੰ ਧੋਖਾ ਦੇਵੇਂਗਾ ਬਚ ਤੂੰ ਵੀ ਨਹੀਂ ਸਕੇਗਾ ਇਹ ਤੇ ਰੱਬ ਦਾ ਇੱਕ ਸੱਚਾ ਨਿਆਂ ਹੈ ਤੇ ਇਸ ਸੱਚੇ ਨਿਆਂ ਦਾ ਜੇ ਕਿਸੇ ਨੂੰ ਪਤਾ ਚੱਲ ਜਾਏ ਤੇ ਫਿਰ ਉਸ ਨਿਯਮ ਦੀ ਉਲੰਘਣਾ ਨਹੀਂ ਕਰਦਾ ਤੇ ਜਦੋਂ ਇਸ ਨਿਯਮ ਦੀ ਉਲੰਘਣਾ ਹੀ ਨਹੀਂ ਕਰਦਾ ਤਾਂ ਫਿਰ ਸੰਸਾਰ ਦੀਆਂ ਸਾਰੀਆਂ ਅਲਾਲਤਾਂ ਦੂ ਹੈ ਬੰਦ ਕਰਨੇ ਪੈਣਗੇ ਕੇਵਲ ਉਹੀ ਨਿਆਂਕਾਰੀ ਪਰਮਾਤਮਾ ਦਾ ਹੀ ਬੂਆ ਖੁੱਲਾ ਰਹੇਗਾ ਖੁੱਲਾ ਤੇ ਹੁਣ ਵੀ ਹੈ ਲੇਕਿਨ ਇਸ ਅਦਾਲਤ ਦਾ ਕੋਈ ਬਹਿ ਨਹੀਂ ਮੰਦਾ ਜਦ ਕਿ ਇਸ ਅਦਾਲਤ ਦੇ ਹੀ ਨਿਯਮ ਕੰਮ ਕਰ ਰਹੇ ਨੇ ਐ ਬੰਦੇ ਤੂੰ ਜੋ ਕੁਝ ਜਗਤ ਨੂੰ ਦੇਵੇਂਗਾ ਪਲਟ ਕੇ ਉਹੀ ਕੁਝ ਤੇਰੀ ਝੋਲੀ ਚ ਵਾਪਸ ਆਵੇਗਾ ਇਹ ਅਟਲ ਨਿਯਮ ਚੱਲ ਰਿਹਾ ਹੈ ਔਰ ਇਸ ਨੂੰ ਤੂੰ ਆਪਣੀ ਸਿਆਣਪ ਨਾਲ ਆਪਣੀ ਚਤਰਾਈ ਨਾਲ ਤੋੜ ਨਹੀਂ ਸਕਦਾ ਮਰੋੜ ਨਹੀਂ ਸਕਦਾ وڈی وڈیائی جچ نیا وڈی وڈیائی جا تھا تیری بہت ہے اپار میں اتر ہے نہچل ہے ٹکے آیا ہے ساری حالت یہ ہے جس آسن ہم بیٹھے کہتے گیا جس سنگ آسن پہ اے بیٹھے ہیں ساتھوں پہلے ਬਾਬੇ ਫਰੀਦ ਦੇ ਕਥਨ ਅਨੁਸਾਰ ਪਤਾ ਨਹੀਂ ਕਿੰਨੇ ਬੈਠ ਚੁਕੇ ਨੇ ਇੱਕ ਆਲਮ ਨੇ ਐਸਾ ਹੈ ਕਿ ਇੱਕ ਮਨੁੱਖ ਜਿੱਥੇ ਖੜਾ ਹੈ ਉਹ ਲੱਖਾਂ ਮਨੁੱਖਾਂ ਦੀ ਕਬਰਾਂ ਤੇ ਹੀ ਖੜਾ ਹੈ ਪਤਾ ਨਹੀਂ ਕਿੰਨੇ ਮਰਦਿਆਂ ਦੀ ਖਾਕ ਪਤਾ ਨਹੀਂ ਕਿੰਨੇ ਮਨੁੱਖ ਮਿੱਟੀ ਵਿੱਚ ਮਿੱਟੀ ਹੋ ਚੁਕੇ ਨੇ ਹਰ ਬੰਦਾ ਜਿੱਥੇ ਖੜਾ ਹੈ ਉੱਥੇ ਲੱਖਾਂ ਹੀ ਬੰਦਿਆਂ ਦੀ ਖਾਕ ਉਹਦੇ ਪੈਰਾਂ ਦੇ ਥੱਲੇ ਹੈ ਸਾਡਾ ਟਿਕਾਣਾ ਨਹੀਂ ਚਲਣੀ ਅਸੀਂ ਜਿੱਥੇ ਰਹਿੰਦੇ ਪਿਆ ਸਾਥੋਂ ਪਹਿਲੇ ਕੋਈ ਹੋਰ ਰਹਿ ਚੁਕੇ ਹੈ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਹੈ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਹੈ ਇਸ ਵਾਸਤੇ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਇਹ ಪರಿਪੂਰਨ ਪ੍ਰਮਾਤਮਾ ਛੁਕੇ ਤੇਰਾ ਅਸਥਾਨ ਨਿਚਲ ਹੈ ਤੇਰਾ ਟਿਕਾਣਾ ਨਿਚਲ ਹੈ ਇਸ ਵਾਸਤੇ ਤੇਰੀ ਵਡਿਆਈ ਨਿਚਲ ਹੈ ਵੱਡੀ ਵਡਿਆਈ ਜਾਂ ਨਹਿ ਚਲਥਾਂ ਵੱਡੀ ਵਡਿਆਈ ਜਾਣੈ ਆਲਾ ਜੀਵ ਕੀ ਆਖ ਰਹੇ ਨੇ ਜੀਵ ਕੀ ਬੋਲ ਰਹੇ ਨੇ ਤੂੰ ਸਾਰਿਆਂ ਦੀ ਜਾਣਨਾ ਸਾਰਿਆਂ ਦੀ ਜਾਣਨਾ ਬਲਕੇ ਐਸਾ ਵੀ ਹੈ ਕਿ ਤੂੰ ਭਾਸ਼ਾ ਖਾਮੋਸ਼ੀ ਦੀ ਵੀ ਜਾਣਨਾ ਕੋਈ ਅੰਦਰੋਂ ਕੀ ਬੋਲ ਰਿਹਾ ਹੈ ਜ਼ਰੂਰੀ ਨਹੀਂ ਕਿ ਕੋਈ ਸ਼ਬਦਾਂ ਨਾਲ ਕੀ ਬੋਲ ਰਿਹਾ ਹੈ ਕੋਈ ਜ਼ਬਾਨ ਨਾਲ ਕੀ ਬੋਲ ਰਿਹਾ ਹੈ ਬਲਕੇ ਤੂੰ ਬਹੁਤ ਗਹਿਰਾ ਜਾਨਣਾ ਹੈ ਉਹਦੇ ਭਾਵ ਕੀ ਬੋਲ ਰਹੇ ਨੇ ਉਹਦੀ ਅੰਤਰ ਆਤਮਾ ਕੀ ਬੋਲ ਰਹੀ ਹੈ ਵੱਡੀ ਵਡਿਆਈ जाने आला हाथी की चंगार पल पाछे पहुंचे ताएं चींटी की पुकार पहले ही सुनयत है तू ऐसे तीखे कान रख रहे हैं कि तू कीटी दी फरियाद पहले सुन लेना हाथी दी पुकार नालों विच इतने तीखे तेरी श्रोत है इतने तीखे तेरे कान आ वडी वडियाए बुझै सब भाव ਤੇਰੀ ਵਿੜਾਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਤੂੰ ਹਰ ਤਰ੍ਹਾਂ ਦੇ ਭਾਵ ਨੂੰ ਬੁਝਣਾ ਇਹਦੀ ਭਾਵਨਾ ਕੀ ਹੈ ਉਸਦੀ ਭਾਵਨਾ ਕੀ ਹੈ ਉਸ ਦੇ ਅੰਦਰ ਕਿੰਨਾ ਕੁ ਪਿਆਰ ਹੈ ਉਸ ਦੇ ਅੰਦਰ ਕਿਤਨੀ ਕਿ ਸ਼ਰਧਾ ਹੈ ਤੂੰ ਅੰਦਰ ਦੀ ਸਾਰਿਆਂ ਦੀ ਜਾਣਨਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਉਤੇ ਸਾਰਿਆਂ ਦੇ ਘਟ ਦੀ ਜਾਣਨਾ ਭਾਈ ਗੁਰਦਾਸ ਸਿੰਘ ਸਾਹਿਬ ਤਾਂ ਕਹਿੰਦੇ ਨੇ ਅੰਤਰ ਜਾਨੀ ਸੁੰ ਕੰਪਤ ਹੂੰ ਅੰਤਰਗਤ اے ਪ੍ਰਭੂ ਜਦ ਮੈਂ ਸੁਣਦਾ ਕਿ ਤੂੰ ਅੰਦਰ ਦੀ ਜਾਣਨ ਵਾਲਾ ਹੈ ਹਰ ਇੱਕ ਦੇ ਅੰਦਰ ਨੂੰ ਤੂੰ ਸੂਝ ਬੂਝ ਰੱਖਣਾ ਹੈ ਤੇ ਹਰ ਇੱਕ ਦੇ ਅੰਦਰ ਤੂੰ ਝਾਤ ਮਾਰਦਾ ਹੈ ਮੈਂ ਕੰਬ ਜਾਂਦਾ ਕੰਬੜੀ ਛਿੜ ਜਾਂਦੀ ਫਿਰ ਤੇ ਮੇਰੇ ਅੰਦਰ ਜਿਹੜੇ ਫੁਰਨੇ ਚੱਲਦੇ ਨੇ ਉਹ ਵੀ ਤੂੰ ਜਾਣਦਾ ਹੋਵੇਂਗਾ ਤੇ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਤੇ ਫੁਰਨੇ ਚੱਲਦੇ ਨੇ ਉਹ ਬਹੁਤੇ ਕੀ ਕਨੇ ਹੁੰਦੇ ਮਾੜੇ ਹੀ ਹੁੰਦੇ ਨੇ ਗੰਦੇ ਹੀ ਹੁੰਦੇ ਨੇ ਤੋ ਭਾਈ ਸਾਹਿਬ ਜੀ ਕਹਿੰਦੇ ਮੈਨੂੰ ਕੰਬੜੀ ਛੜ ਜਾਂਦੀ ਏ ਕਿ ਜਦ ਮੈਂ ਦੇਖਨਾ ਕਿ ਤੂੰ ਤੇ ਅੰਦਰ ਦੇ ਵਿਚਾਰ ਵੀ ਪੜ ਲੈਣਾ ਅੰਤਰ ਜਾਮੀ ਸੁਨ ਕੰਪਤ ਹੋ ਅੰਤਰਗਤ पतत पावन ਸੁਨ ਆਸਰੋ ਉਰਧਾਰ ਹੋ ਪਰ ਇੱਕ ਹੈ ਆਸਾ ਇੱਕ ਓਟ ਲੈ ਕੇ ਆ ਜਾਣਾ ਤੇਰੇ ਦਰ ਤੇ ਕਿ ਤੂੰ पतत पावन ਨਹੀਂ ਤੂੰ ਨਜ਼ਰ ਅੰਦਾਜ਼ ਵੀ ਕਰ ਦੇਣਾ ਤੂੰ ਗੁਨਾਹਾਂ ਤੇ ਪਰਦਾ ਵੀ ਪਾ ਦੇਣਾ ਤੂੰ ਐਸਾ ਪੁਰਖ ਹੈ ਤੂੰ ਐਸਾ ਸੱਚਾ ਬਖਸ਼ੰਦ ਹੈ ਕਿ ਜੈਸੇ ਗੰਦਗੀ ਦੇ ਵਿੱਚ ਲਿਬੜੇ ਹੋਏ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਖੜੀ ਚ ਲੈ ਲੈਂਦੀ ਏ हे ਪ੍ਰਭੂ ਦਇਆ ਤੇਰਾ ਸੁਭਾ ਹੈ ਕੋਈ ਗੰਦਾ ਜੀ ਵੀ ਤੇਰੇ ਦਰ ਤੇ ਪੁਕਾਰ ਕਰੇ ਤੇ ਆਵੇ ਤੂੰ ਉਹਨੂੰ ਗਲਵਖੜੀ ਚ ਲੈ ਲੈਣਾ ਤੂੰ ਆਪਣੇ ਕੋਲ ਉਸ ਨੂੰ ਥਾਂ ਦੇਣਾ ਤੋ ਤੂੰ ਸਾਰਿਆਂ ਦੇ ਭਾਅ ਸਾਰਿਆਂ ਦੀ ਸ਼ਰਧਾ ਨੂੰ 부ਝਣ ਵਾਲਾ ਹੈ ਵੱਡੀ ਵਡਿਆਈ ਜਾਂ ਪੁੱਛ ਨਾ ਦਾਤ ਤੇਰੀ ਵਡਿਆਈ ਇਹ ਵੀ ਬਹੁਤ ਵੱਡੀ ਹੈ ਕਿ ਜਦ ਤੂੰ ਕਿਸੇ ਨੂੰ ਕੁਝ ਦੇਣਾ ਹੈ ਤਾਂ ਦੂਜੇ ਤੀਜੇ ਚੌਥੇ ਪੰਜਵੇਂ ਕੋਲ ਤੈਨੂੰ ਪੁੱਛਣ ਦੀ ਲੋੜ ਨਹੀਂ ਮੈਂ ਇਹ ਦੇ ਦੇਆ ਕਿ ਨਹੀਂ ਕਈ ਵਾਰ ਪਿਤਾ ਪੁੱਤਰਾ ਤੋਂ ਪੁੱਛਦਾ ਹੈ ਇਹ ਚੀਜ਼ ਮੈਂ ਫਲਾਣੇ ਨੂੰ ਦੇ ਦੇਆ ਕਿ ਨਹੀਂ ਕਈ ਵਾਰ ਪੁੱਤਰ ਪੁੱਛਦੇ ਨੇ ਇਹ ਦੇ ਦਈਏ ਕਿ ਨਹੀਂ ਰਾਜਾ ਆਪਣੇ ਮਹਿਤੇ ਹੁਕਮਰਾਨਾ ਤੋਂ ਪੁੱਛਦਾ ਹੈ ਸਲਾਹ مشورہ ਕਰਦਾ ਹੈ ਇਹ ਚੀਜ਼ ਪਰ ਜਾਨੂ ਦੇ ਦਈਏ ਕਿ ਨਾ ਇਹ ਵਸਤੂ ਫਲਾਣੇ ਨੂੰ ਦੇ ਦਈਏ ਕਿ ਨਾ ਪੁੱਛਣਾ ਮਨੁੱਖੀ ਦੁਨੀਆ 'ਚ ਚੱਲਦਾ ਹੈ ਪਤੀ ਪਤਨੀ ਤੋਂ ਪੁੱਛ ਕੇ ਚੱਲਦਾ ਹੈ ਔਰ ਪਤਨੀ ਪਤੀ ਨੂੰ ਪੁੱਛ ਲੈਂਦੀ ਹੈ ਕਿ ਇਹ ਮੈਂ ਦੇਹਾ ਕਿ ਨਾ ਦੇਹਾ हे प्रभु ए तेरी वढाई बहुत बड़ी अजीम महान है कि तू दात देन लगया ਕਿਸੇ ਕੋਲ ਸਲਾਹ مشورہ ਨਹੀਂ ਕਰਦਾ ਸਿੱਧੀ ਹੀ ذات ਤੋਂ ਬਣਦਾ ਆਪ ਬਣਦਾ ਹੈ ਵੱਡੀ ਵਡਿਆਈ ਜਾਂ ਆਪ ਹੈ ਆਪ ਇਹ ਵੀ ਤੇਰੀ ਵਡਿਆਈ ਬਹੁਤ ਵੱਡੀ ਹੈ ਕਿ ਸਭ ਕੁਝ ਤੋਂ ਆਪ ਹੀ ਬਣਦਾ ਹੈ ਆਪ ਹੀ ਕਰਦਾ ਹੈ ਤੇ ਹਰ ਥਾਂ ਤੇ ਆਪ ਹੀ ਆਪ ਹੈ ਤੇਥੋਂ ਬਿਨਾ ਹੋਰ ਕੋਈ ਦੂਜਾ ਨਹੀਂ ਨਾ ਨਿਕ ਕਾਰ ਨਾ ਕਥ ਨਹੀਂ ਜਾਏ اے ਪ੍ਰਭੂ ਤੇਰੀ ਜਿਤਨੀ ਕਾਰ ਹੈ ਜੋ ਤੇਰੇ ਕੰਮ ਨੇ ਉਹ ਕਥਨ ਵਿੱਚ ਨਹੀਂ ਆਉਂਦਾ। ਉਹ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿੰਨਾ ਕੁ ਬਣਾਇਆ ਹੈ। ਤੂੰ ਕਿੰਨੀ ਸਿਰਜਣਾ ਕੀਤੀ ਹੈ। ਕਿ ਤੂੰ ਕੀ ਕੀ ਦੇ ਰਿਹਾ ਹੈ। ਕਿ ਤੂੰ ਕਿੰਨਾ ਕੁ ਵੱਡਾ ਇਨਸਾਫ ਕਰ ਰਿਹਾ ਹੈ। ਕਿਤਨੀ ਵੱਡੀ ਦਾਤ ਦੇ ਰਿਹਾ ਹੈ। ਦਰਸਲ हे ਪ੍ਰਭੂ ਇਹ ਮੇਰੇ ਕਥਨ ਦੇ ਚ ਨਹੀਂ ਆਉਂਦਾ। ਇਹ ਤਾਂ ਮੈਂ ਬਿਆਨ ਨਹੀਂ ਕਰ ਸਕਦਾ। ਨਾ ਨਿਕ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜਾਇ। ਜੋ ਕੁਛ ਵੀ ਹੋ ਰਿਹਾ ਏ ਜੋ ਕੁਛ ਵੀ ਕੀਤਾ ਜਾ ਰਿਹਾ ਸਭ ਤੇਰੀ ਰਜ਼ਾ ਦੇਚ ਹੈ ਸਭ ਤੇਰੇ ਹੁਕਮ ਦੇਚ ਹੈ ਸਭ ਤੇਰੇ ਭਾਣੇ ਦੇਚ ਹੈ ਇਸ ਵਾਸਤੇ ਸਹੀ ਮੈਨੇ ਦਾ ਭਗਤ ਉਹ ਹੀ ਹੈ ਜੋ ਤੇਰੀ ਰਜ਼ਾ ਨੂੰ ਸਮਝ ਜਾਏ ਜੋ ਤੇਰੇ ਭਾਣੇ ਨੂੰ ਸਮਝ ਜਾਏ ਕਹੋ ਨਾਮਿਖ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤੈਨੂੰ ਭੇਦ ਜਾਤਾ ਵਾਸਤਵਗ ਭੇਦ ਉਸਨੇ ਜਾਣ ਲਿਆ ਵਾਸਤਵਗ ਭੇਦ ਰਾਜ ਉਸਨੇ ਸਮਝ ਲਿਆ ਜਿਸ ਨੇ ਤੇਰੇ ਹੁਕਮ ਨੂੰ ਸਮਝ ਲਿਆ ਤੇ ਤੇਰਾ ਹੁਕਮ ਕੀ ਹੈ ਦਰਸਲ ਤੇਰਾ ਹੁਕਮ ਜੋ ਕੁਝ ਵੀ ਹੋਇਆ ਹੈ ਜੋ ਕੁਝ ਵੀ ਕੀਤਾ ਜਾ ਰਿਹਾ ਹੈ ਜੋ ਕੁਝ ਵੀ ਬਣਿਆ ਹੈ ਇਹ ਸਭ ਤੇਰਾ ਹੁਕਮ ਹੈ ਔਰ ਤੇਰੀ ਬਨਾਵਟ ਹੈ ਔਰ ਇਹ ਸੱਚੀ ਹੈ ਤੇਰੀ ਦੇਣ ਸੱਚੀ ਤੇਰੀ ਬਨਾਵਟ ਸੱਚੀ ਇਸ ਨੂੰ ਜਿਹੜਾ ਸਮਝ ਜਾਂਦਾ ਹੈ ਦਰਸ ਲੋ ਸੱਚ ਦੇ ਨੇੜੇ ਹੋ ਜਾਂਦਾ ਹੈ ਸੱਚ ਦੀ ਨੇਮਤਾ ਦਾ ਆਨੰਦ ਮਾਣਦਾ ਹੈ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦੂਸਰੇ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ ਨਾਨਕ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜ਼ਾ ਹੈ ਦਰਸਲ ਸਭ ਕੁਝ ਉਸ ਦੀ ਰਜ਼ਾ ਦੇ ਚ ਹੈ ਤੇ ਮਨੁੱਖ ਦਾ ਹੁਣ ਫਰਜ਼ ਹੋ ਜਾਂਦਾ ਹੈ ਉਸ ਦੀ ਰਜ਼ਾ ਨੂੰ ਮੰਨਣਾ ਹੁਕਮ ਨੂੰ ਰਜ਼ਾਈ ਚਲਣਾ ਨਾਨਕ ਲਿਖਿਆ ਨਾ ਜੋ ਹੁਕਮ ਨਾਲ ਲਿਖਿਆ ਹੋਇਆ ਹੈ ਜੋ ਹੁਕਮ ਹਰ ਜੀਵ ਤੇ ਹੈ ਭਾਵ ਜੋ ਉਸ ਦੀ ਦੇਨ ਜੋਸ਼ ਦੀ ਬਣਾਵਟ ਹੈ ਔਰ ਜਿਸ ਧੰਨ ਦੀ ਹੈ ਇਨੂੰ ਕਬੂਲ ਕਰ ਲੈਣਾ ਉਹਨੇ ਖਿੜੇ ਮੱਥੇ تسلیم ਕਰ ਲੈਣਾ ਤੇ ਉਸ ਦੀ ਰਜ਼ਾ ਨੂੰ ਮੰਨਣਾ ਹੈ ਤੇ ਜਿਹੜਾ ਉਸ ਦੀ ਰਜ਼ਾ ਦੇ ਚ ਰਾਜ਼ੀ ਹੈ ਦਰਅਸਲ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਈਸ਼ਵਰ ਅਕਾਲ ਪੁਰ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਜਿਸ ਤੇ ਈਸ਼ਵਰ ਰਾਜ਼ੀ ਹੋ ਗਿਆ ਸਮਝ ਲਓ ਉਸਤੇ ਜਹਾਨ ਰਾਜ਼ੀ ਹੋ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇੱਕ ਸੱਜਣ ਸਭ ਸੱਜਣਾ ਇੱਕ ਵੈਰੀ ਸਭ ਬਾਦ ਜੇ ਇੱਕ ਸੱਜਣ ਬਣ ਗਿਆ ਤਾਂ ਸਾਰਾ ਸੰਸਾਰ ਸੱਜਣ ਬਣ ਗਿਆ ਤੇ ਜੇ ਇੱਕ ਨਾਲ ਕੋਈ ਸੰਬੰਧ ਨਹੀਂ ਤਾਂ ਫਿਰ ਜਗਤ ਦੇ ਜ਼ਰੇ-ਜ਼ਰੇ ਨਾਲ ਸੰਬੰਧ ਟੁੱਟਿਆ ਹੋਇਆ ਹੈ ਤੇ ਗਲੀਆਂ ਦੇ ਕੱਖ ਵੀ ਫਿਰ ਜੋ ਹੈ ਵੈਰੀ ਨੇ ਤਾਂ ਜਿਹੜਾ ਉਸਦੀ ਰਜ਼ਾ ਵਿੱਚ ਚੱਲਦਾ ਹੈ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਪ੍ਰਮਾਤਮਾ ਜਿਸਤੇ ਰਾਜ਼ੀ ਹੋ ਜਾਂਦਾ ਉਹ ਮਾਲਾ-ਮਾਲ ਹੋ ਜਾਂਦਾ ਉਹ ਖੁਸ਼ਹਾਲ